ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤੇ ਕੇਂਦਰ ਸਰਕਾਰ ਦੀਆਂ ਹਦਾਇਤਾਂ ਤੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਰਹੀ ਹੈ, ਉਹ ਚਿੱਪ ਵਾਲੇ ਮੀਟਰ, ਮਨਰੇਗਾ ਜਿਹੜੀ ਆ ਉਹ 200 ਦਿਨ ਨਹੀਂ ਵਧਾਈ ਜਾ ਰਹੀ, ਦਿਹਾੜੀ 700 ਨਹੀਂ ਕੀਤੀ ਜਾ ਰਹੀ, ਐਮਐਸਪੀ ਗਰੰਟੀ ਦੇ ਕਾਨੂੰਨ ਤੋਂ ਸਰਕਾਰ ਭੱਜ ਗਈ ਆ। ਇਹਦੇ ਸਬੰਧ ਦੇ ਵਿੱਚ ਕੇਐਮਐਮ ਵੱਲੋਂ ਜਿਹੜੇ ਫੈਸਲੇ ਕੀਤੇ ਗਏ ਆ, ਉਹਨਾਂ ਨੂੰ ਇਨ ਬਿਨ ਲਾਗੂ ਕਰਨ ਵਾਸਤੇ ਜ਼ਿਲ੍ਹਾ ਫਿਰੋਜ਼ਪੁਰ ਦੀ ਕੋਰ ਕਮੇਟੀ ਦੀ ਮੀਟਿੰਗ ਇੰਦਰਜੀਤ ਸਿੰਘ ਬਾਠ ਦੀ ਪ੍ਰਧਾਨਗੀ ਦੇ ਵਿੱਚ ਸੁਖਦੇਵ ਸਿੰਘ ਆਸਫਵਾਲਾ ਦੇ ਗ੍ਰਹਿ ਵਿਖੇ ਇਹ ਮੀਟਿੰਗ ਕੀਤੀ ਗਈ। ਇਹਦੇ ਵਿੱਚ ਜਿਹੜੇ ਫੈਸਲੇ ਹੋਏ ਆ ਵੀ 11 ਅਗਸਤ ਨੂੰ ਜਿਹੜਾ ਮੋਟਰਸਾਈਕਲ ਮਾਰਚ ਹੋਊਗਾ ਪੂਰੇ ਪੰਜਾਬ ਦੇ ਵਿੱਚ, ਸਰਕਾਰ ਦੀ ਰਾਤਾਂ ਦੀ ਨੀਂਦ ਹਰਾਮ ਕਰੂਗਾ, ਕਿਉਂਕਿ ਲੋਕ ਲਹਿਰ ਬਣਾ ਕੇ ਉਸਰ ਰਹੇ ਆ। ਧੱਕਾ ਇੰਨਾ ਕਰ ਰਹੀ ਆ ਪੰਜਾਬ ਦੀ ਸਰਕਾਰ, ਕਾਰਪੋਰੇਟਰਾਂ ਨੂੰ ਸਥਾਪਿਤ ਕਰਨ ਵਾਸਤੇ ਪੂਰੀ ਤਰ੍ਹਾਂ ਪੱਬਾਂ ਭਾਰ ਆ। ਦਿੱਲੀ ਦੇ ਲੁਟੇਰੇ ਪੰਜਾਬ ਨੂੰ ਲੁੱਟ-ਲੁੱਟ ਕੇ ਖਾ ਗਏ ਤੇ ਅਜੇ ਵੀ ਕੇਜਰੀਵਾਲ ਦੀ ਲੁੱਟਣ ਦੀ ਤਿਆਰੀ ਆ। ਔਰ 20 ਅਗਸਤ ਦੀ ਜਿਹੜੀ ਪੁੱਡਾ ਗਰਾਊਂਡ ਦੇ ਵਿੱਚ ਜਲੰਧਰ ਰੈਲੀ ਆ, ਉਹ ਤਾਂ ਕਈ ਭਰਮ ਭੁਲੇਖੇ ਜਿਹੜੇ ਦੂਰ ਕਰ ਦਊ। ਸੋ ਸਾਰੇ ਮੁਆਸ਼ਰੇ ਨੂੰ, ਹਰੇਕ ਵਰਗ ਨੂੰ ਅਪੀਲ ਵਾ, ਕਿਸਾਨ ਮਜ਼ਦੂਰ ਨੂੰ, ਦੁਕਾਨਦਾਰ ਨੂੰ, ਰੇਹੜੀ ਫੜ੍ਹੀ ਵਾਲੇ ਨੂੰ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਦੇ ਔਰ ਚਿੱਪ ਵਾਲੇ ਮੀਟਰਾਂ ਦੀ, ਮਨਰੇਗਾ ਨਾ ਮਿਲਣ ਦੇ ਜਾਂ 700 ਰੁਪਇਆ ਦਿਹਾੜੀ ਨਾ ਮਿਲਣ ਦੇ, ਐਮਐਸਪੀ ਗਰੰਟੀ ਦਾ ਕਾਨੂੰਨ ਨਾ ਬਣਦੇ, ਪ੍ਰਭਾਵ ਸਾਰਿਆਂ ਤੇ ਨਜ਼ਰ ਆਉਣੇ ਆ, ਸਾਰਿਆਂ ਨੂੰ ਇਹਨੇ ਮਤਲਬ ਤਬਾਹ ਕਰਨਾ ਵਾ। ਸੋ ਆਓ ਸਾਰੇ ਇੱਕ ਹੋਈਏ ਤੇ ਏਕੇ ਤੇ ਸੰਘਰਸ਼ ਦੇ ਬਲ ਉੱਤੇ ਆਪਾਂ ਆਪਣੇ ਆਪ ਨੂੰ ਰੰਗਲੇ ਪੰਜਾਬ ਦੇ ਵਾਸੀ ਅਖਵਾਉਂਦੇ ਆ। ਇਹ ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ ਵਾਤਾਵਰਨ ਵੀ ਬਚਾਈਏ, ਧਰਤੀ ਹੇਠਲਾ ਪਾਣੀ ਵੀ ਬਚਾਈਏ, ਨਸਲ ਤੇ ਫਸਲ ਵੀ ਬਚਾਈਏ, ਕਿਸਾਨੀ ਤੇ ਜਵਾਨੀ ਵੀ ਬਚਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਤਰ੍ਹਾਂ ਪੰਜਾਂ ਦਰਿਆਵਾਂ ਦੀ ਧਰਤੀ ਜਿਹੜੀ ਆ ਉਹ ਪੂਰੇ ਵਿਸ਼ਵ ਪੱਧਰੀ ਨਕਸ਼ੇ ਦੇ ਉੱਤੇ ਚਮਕਦੀ ਦਮਕਦੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।